ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਮਿੰਟ ਸੌਸ, ਯਾਨੀ ਕਿ ਪੁਦੀਨੇ ਵਾਲੀ ਹਰੀ ਚਟਨੀ। ਉਸ ਦੇ ਲਈ ਸਭ ਤੋਂ ਪਹਿਲਾਂ ਅਸੀਂ ਲਿਆ ਪੁਦੀਨਾ ਜੀ। ਪੁਦੀਨਾ ਤੁਸੀਂ ਆਪਣੀ ਲੋੜ ਮੁਤਾਬਕ ਲੈ ਸਕਦੇ ਹੋ, ਕਿੰਨੀ ਕੁ ਚਟਨੀ ਤੁਸੀਂ ਬਣਾਉਣੀ ਆ। ਉਸ ਤੋਂ ਬਾਅਦ ਧਨੀਆ, ਮੂਲੀ, ਪਿਆਜ਼ ਅਤੇ ਨਿੰਬੂ। ਉਸ ਤੋਂ ਬਾਅਦ ਅਸੀਂ ਲਿਆ ਹਰੀਆਂ ਮਿਰਚਾਂ, ਚਾਟ ਮਸਾਲਾ, ਸੇਂਧਾ ਨਮਕ, ਭੁੱਜਿਆ ਹੋਇਆ ਜੀਰਾ, ਅਦਰਕ ਅਤੇ ਲਸਣ। ਸਭ ਤੋਂ ਪਹਿਲਾਂ ਅਸੀਂ ਪੁਦੀਨੇ ਨੂੰ ਗ੍ਰਾਈਂਡ ਕਰਾਂਗੇ। ਜਿੰਨਾ ਕੁ ਤੁਹਾਡੇ ਗ੍ਰਾਈਂਡਰ ਦਾ ਕੱਪ ਹੈ, ਜਿੰਨਾ ਕੁ ਗ੍ਰਾਈਂਡਰ ਵਿੱਚ ਪੈ ਸਕਦਾ, ਉਨਾ ਕੁ ਪਹਿਲਾਂ ਤੁਸੀਂ ਗ੍ਰਾਈਂਡ ਕਰ ਲਓ। ਉਸ ਤੋਂ ਬਾਅਦ ਅਸੀਂ ਪਾਈ ਹੈ ਮੂਲੀ। ਮੂਲੀ ਤੋਂ ਬਾਅਦ ਨਾਲ ਹੀ ਪਾ ਦਿੱਤਾ ਪਿਆਜ਼, ਪਹਿਲਾਂ ਇਸ ਨੂੰ ਗ੍ਰਾਈਂਡ ਕੀਤਾ। ਉਸ ਤੋਂ ਬਾਅਦ ਅਸੀਂ ਪਾਇਆ ਧਨੀਆ ਤੇ ਬਾਕੀ ਜਿਹੜੀ ਬਚੀ ਹੋਈ ਮੂਲੀ ਪਾ ਕੇ ਇਹ ਸਾਰੇ ਨੂੰ ਕਾਸੇ ਨੂੰ ਗ੍ਰਾਈਂਡ ਕਰ ਲਿਆ। ਉਸ ਤੋਂ ਬਾਅਦ ਜਿਹੜੇ ਬਾਕੀ ਮਸਾਲੇ ਸੀ, ਅਦਰਕ, ਲਸਣ, ਹਰੀ ਮਿਰਚ, ਚਾਟ ਮਸਾਲਾ, ਭੁੱਜਿਆ ਹੋਇਆ ਜੀਰਾ, ਸੇਂਧਾ ਨਮਕ, ਸਾਰੇ ਕਾਸੇ ਨੂੰ ਇਕੱਠੇ ਮਿਕਸੀ ਵਿੱਚ ਪਾ ਕੇ ਸਾਰੇ ਕਾਸੇ ਨੂੰ ਮਿਕਸ ਕਰ ਲਿਆ। ਬਚੀ ਹੋਈ ਹਰੀ ਮਿਰਚ ਅਤੇ ਨਿੰਬੂ ਪਾ ਕੇ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰ ਲਿਆ। ਗ੍ਰਾਈਂਡ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਮਿੰਟ ਸੌਸ ਜਿਹੜੀ ਆ, ਉਹ ਬਣ ਕੇ ਤਿਆਰ ਆ। ਇਸ ਦੇ ਵਿੱਚ ਤੁਸੀਂ ਦਹੀਂ ਵੀ ਮਿਲਾ ਸਕਦੇ ਹੋ। ਦਹੀਂ ਮਿਲਾਉਣ ਤੋਂ ਬਾਅਦ ਇਹਦਾ ਜਿਹੜਾ ਕਲਰ ਆ, ਜਿਵੇਂ ਆਪਾਂ ਵਿਆਹਾਂ ਵਿੱਚ ਦੇਖਦੇ ਹਾਂ, ਉੱਦਾਂ ਦਾ ਆ ਜਾਂਦਾ ਹੈ। ਵੈਸੇ ਇੱਦਾਂ ਵੀ ਦੇਖੋ, ਸਾਰਾ ਕੁਝ ਗ੍ਰਾਈਂਡ ਕਰਨ ਤੋਂ ਬਾਅਦ ਕਿੰਨਾ ਸੋਹਣਾ ਕਲਰ ਆਇਆ ਹੈ। ਜੇ ਇਸ ਦੇ ਵਿੱਚ ਤੁਸੀਂ ਦਹੀਂ ਮਿਲਾਉਣਾ ਹੈ, ਦਹੀਂ ਵੀ ਮਿਲਾ ਸਕਦੇ ਹੋ, ਉਹਦਾ ਟੇਸਟ ਹੋਰ ਵਧੀਆ ਹੋ ਜਾਂਦਾ ਹੈ। ਤੇ ਦਹੀਂ ਮਿਲਾਉਣ ਤੋਂ ਬਾਅਦ ਇਹਦਾ ਜਿਹੜਾ ਕਲਰ ਆ, ਉਹ ਜਿਵੇਂ ਆਪਾਂ ਵਿਆਹਾਂ ਵਿੱਚ ਦੇਖਦੇ ਹਾਂ, ਉਸ ਤਰ੍ਹਾਂ ਦਾ ਹੋ ਜਾਂਦਾ ਹੈ। ਲੇਕਿਨ ਜੇ ਤੁਸੀਂ ਇੱਦਾਂ ਖਾਣੀ ਹੈ, ਇੱਦਾਂ ਵੀ ਖਾ ਸਕਦੇ ਹੋ। ਹੁਣ ਅਸੀਂ ਇਸ ਨੂੰ ਇੱਕ ਭਾਂਡੇ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਦਿੱਤਾ। ਜਦੋਂ ਲੋੜ ਪਈ, ਉਦੋਂ ਅਸੀਂ ਕੱਢ ਕੇ ਇਸ ਵਿੱਚ ਦਹੀਂ ਮਿਲਾ ਕੇ ਤੇ ਇਹਦੇ ਨਾਲ ਜੇ ਤੁਸੀਂ ਸਨੈਕਸ ਖਾਣੇ ਆ, ਸਨੈਕਸ ਖਾ ਸਕਦੇ ਆ, ਪਕੌੜੇ ਖਾ ਸਕਦੇ ਆ, ਜਿਹੜੀ ਵੀ ਚੀਜ਼, ਇੱਥੋਂ ਤੱਕ ਕਿ ਤੁਸੀਂ ਰੋਟੀ ਵੀ ਖਾ ਸਕਦੇ ਆ। ਜਿਹੜੀ ਅਸੀਂ ਚਟਨੀ ਬਣਾ ਕੇ ਸਟੋਰ ਕੀਤੀ ਸੀ, ਉਹਦੇ ਵਿੱਚ ਥੋੜ੍ਹਾ ਜਿਹਾ ਦਹੀਂ ਮਿਲਾਇਆ ਤੇ ਥੋੜ੍ਹੀ ਜਿਹੀ ਚਟਨੀ ਮਿਲਾਈ। ਤੁਸੀਂ ਦੇਖੋ, ਕਲਰ ਬਿਲਕੁਲ ਉਹ ਆ ਗਿਆ ਜਿਹੋ ਜਿਹਾ ਆਪਾਂ ਵਿਆਹਾਂ ਵਿੱਚ ਜਾਂ ਹਲਵਾਈ ਦੀਆਂ ਦੁਕਾਨਾਂ ਤੋਂ।